ਹਾਂਜੀ, ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਰੱਥ ਸਾਹਿਬ। ਤੇ ਪਹਿਲਾਂ ਆਪਾਂ ਗਏ ਸੀ ਗੰਗੂ ਬਾਹਮਣ ਦਾ ਘਰ ਸੀ ਗੁਰਦੁਆਰਾ ਅਟਕ ਸਾਹਿਬ, ਤੇ ਇਹ ਆ ਗੁਰਦੁਆਰਾ ਰੱਥ ਸਾਹਿਬ, ਜਿੱਥੋਂ Mata gujri ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਗਏ ਸੀ ਰਥ ਦੇ ਵਿੱਚ। ਤੇ ਇਹ ਉਹ Gurdwara sahib ਆ ਜੀ, ਤੁਹਾਨੂੰ Gurdwara sahib ਅੰਦਰੋਂ ਦਰਸ਼ਨ ਕਰਾਉਣੇ ਆ ਜੀ, ਪਿੰਡ ਸਹੇੜੀ। ਤੇ ਆਜੋ, ਪਹਿਲਾਂ ਆਪਾਂ ਜਿਹੜਾ ਤੁਹਾਨੂੰ ਗੁਰਦੁਆਰਾ ਦਿਖਾਇਆ ਉਹ ਗੰਗੂ ਬਾਹਮਣ ਦਾ ਘਰ ਸੀ, ਉਹ ਤੁਹਾਨੂੰ ਦਿਖਾਤਾ। ਤੇ ਹੁਣ ਆਪਾਂ ਆ ਗਏ ਗੁਰਦੁਆਰਾ ਰੱਥ ਸਾਹਿਬ। ਤੇ ਇੱਧਰ ਅੰਦਰ ਦਰਬਾਰ ਸਾਹਿਬ 'ਚ ਸੇਵਾ ਚੱਲਦੀ ਆ, ਤੇ ਇਸ ਕਰਕੇ ਮਹਾਰਾਜ ਪ੍ਰਕਾਸ਼ ਜਿਹੜਾ ਇੱਧਰ ਕਰਵਾਇਆ ਹੋਇਆ। ਤੇ ਇੱਧਰ ਦਰਬਾਰ ਸਾਹਿਬ ਆ ਜੀ।
ਇਹ ਆ ਜੀ ਗੁਰਦੁਆਰਾ ਰੱਥ ਸਾਹਿਬ ਤੇ ਅੰਦਰ ਦਰਬਾਰ ਸਾਹਿਬ ਦਾ ਕੰਮ ਚੱਲਦਾ। ਤੇ ਗੰਗੂ ਦੇ ਘਰ ਤੋਂ Mata gujri ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਜਦੋਂ ਲੈ ਕੇ ਆ ਰਹੀ ਤਾਂ ਇਸ ਸਥਾਨ ਦੇ ਉੱਤੇ ਥੋੜ੍ਹਾ ਟਾਈਮ ਰੁਕੇ ਤੀ। ਇੱਥੋਂ ਰਥ ਦੇ ਵਿੱਚ Mata gujri ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਜੇਲ੍ਹ ਮੋਰਿੰਡਾ ਦੇ ਵਿੱਚ ਲੈ ਕੇ ਗਏ ਤੀ। ਤੇ ਇਹ Gurdwara sahib ਦਾ ਅੰਦਰੋਂ ਕੰਮ ਚੱਲ ਰਿਹਾ ਦਰਬਾਰ ਸਾਹਿਬ ਦਾ। ਇਹ Gurdwara sahib ਵੀ ਗੰਗੂ ਦੇ ਘਰ ਤੋਂ ਥੋੜ੍ਹੀ ਦੂਰੀ ਤੇ ਬਣਿਆ ਹੋਇਆ ਜੀ। ਇੱਥੇ ਨਾਲ ਹੀ ਗੰਗੂ ਦਾ ਘਰ ਆ ਤੇ ਪਿੰਡ ਸਹੇੜੀ ਦੇ ਵਿੱਚ ਹੀ ਬਣਿਆ ਹੋਇਆ ਗੁਰਦੁਆਰਾ ਰੱਥ ਸਾਹਿਬ। Mata gujri ਜੀ ਤੇ ਛੋਟੇ ਸਾਹਿਬਜ਼ਾਦੇ ਜਦੋਂ ਗੰਗੂ ਦੇ ਘਰ ਤੋਂ ਕੈਦ ਕਰਕੇ ਲੈ ਕੇ ਆ ਰਹੇ ਸੀ ਤਾਂ ਥੋੜ੍ਹਾ ਟਾਈਮ ਉਹ ਇਸ ਸਥਾਨ ਦੇ ਉੱਤੇ ਰੁਕੇ ਤੀ ਤੇ ਇੱਥੋਂ ਕੋਤਵਾਲੀ ਜੇਲ੍ਹ ਮੋਰਿੰਡੇ ਲੈ ਗਏ ਤੀ। ਤੇ ਆਪਾਂ ਤੁਹਾਨੂੰ ਬਾਹਰੋਂ ਦਿਖਾਉਂਦੇ ਹਾਂ ਰੱਥ ਸਾਹਿਬ ਕਿ ਕਿਵੇਂ Mata gujri ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੋਂ ਰੱਥ ਦੇ ਵਿੱਚ ਲੈ ਕੇ ਗਏ ਤੀ। ਆਪਾਂ ਤੁਹਾਨੂੰ ਉਹ ਬਾਹਰੋਂ ਦਿਖਾਉਂਦੇ ਹਾਂ ਤੇ ਤੁਸੀਂ ਵੀਡੀਓ ਨਾਲ ਬਣੇ ਰਹੋ ਜੀ। ਤੇ ਤੁਸੀਂ ਸਾਹਮਣੇ ਹੁਣ ਦੇਖ ਸਕਦੇ ਹੋ ਰਥ ਦੇ ਵਿੱਚ ਜਿਵੇਂ Mata gujri ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਜੇਲ੍ਹ ਲੈ ਕੇ ਗਏ ਸੀ ਤੇ ਉੱਦਾਂ ਇੱਥੇ ਬਣਾ ਕੇ ਦਿਖਾਇਆ ਹੋਇਆ ਬਿਲਕੁਲ, ਤੇ ਰਥ ਵੀ ਬਣਿਆ ਹੋਇਆ ਤੇ ਉੱਦਾਂ ਹੀ ਇੱਥੋਂ Mata gujri ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰਥ ਦੇ ਵਿੱਚ ਲੈ ਕੇ ਗਏ ਸੀ ਕੋਤਵਾਲੀ ਜੇਲ੍ਹ ਮੋਰਿੰਡਾ। ਤੇ ਆਪਾਂ ਹੁਣ ਚੱਲਦੇ ਹਾਂ ਜੀ ਇਸ ਤੋਂ ਅੱਗੇ ਸਫਰੇ ਸ਼ਹਾਦਤ ਨਾਲ ਤੁਸੀਂ ਬਣੇ ਰਹੋ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਜਰੂਰ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਆਪਾਂ ਹੁਣ ਚੱਲਦੇ ਹਾਂ ਮੋਰਿੰਡੇ ਕੋਤਵਾਲੀ ਜੇਲ੍ਹ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਹੁਣ ਪਹੁੰਚੇ ਜੀ ਸਫਰੇ ਸ਼ਹਾਦਤ ਦੇ ਅਗਲੇ Gurdwara sahib, ਕੋਤਵਾਲੀ ਸਾਹਿਬ ਜੀ ਗੁਰਦੁਆਰਾ। ਇੱਥੇ ਤੁਹਾਨੂੰ ਆਪਾਂ Gurdwara sahib ਦੇ ਦਰਸ਼ਨ ਕਰਾਵਾਂਗੇ। ਇੱਥੇ ਛੋਟੇ ਸਾਹਿਬਜ਼ਾਦੇ ਤੇ Mata gujri ਨੂੰ ਕਹਿੰਦੇ ਜੇਲ੍ਹ ਦੇ ਵਿੱਚ ਕੈਦ ਕਰਕੇ ਰੱਖਿਆ ਸੀ, ਤੇ ਆਹ ਜੇਲ੍ਹ ਅੱਜ ਵੀ ਕਹਿੰਦੇ ਇਹਦੇ ਅੰਦਰ ਮੌਜੂਦ ਆ। ਤੇ ਆਪਾਂ ਤੁਹਾਨੂੰ ਉਹ Gurdwara sahib ਦੇ ਅੰਦਰ ਦਿਖਾਵਾਂਗੇ ਸਾਰੀ, ਤੇ ਬਣੇ ਰਹੋ ਵੀਡੀਓ ਦੇ ਨਾਲ ਜੀ।
ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ੍ਰੀ ਕੋਤਵਾਲੀ ਸਾਹਿਬ ਤੇ Mata gujri ji ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਦੇ ਘਰ ਤੋਂ ਕੈਦ ਕਰਨ ਤੋਂ ਬਾਅਦ ਇੱਥੇ ਲਿਆਂਦਾ ਗਿਆ ਸੀ। ਤੇ ਆਪਾਂ ਹੁਣ ਚੱਲਦੇ ਹਾਂ Gurdwara sahib ਦੇ ਅੰਦਰ ਤੇ ਦਰਸ਼ਨ ਕਰਾਉਣੇ ਤੁਹਾਨੂੰ ਵੀ ਤੇ ਮੈਂ ਤੁਹਾਨੂੰ ਉਹ ਜੇਲ੍ਹ ਦਿਖਾਉਣੇ ਆ। ਤੇ ਆਜੋ। ਸਾਹਮਣੇ ਜਿਹੜੀ ਤੁਸੀਂ ਹੁਣ ਜੇਲ੍ਹ ਦੇਖ ਰਹੇ ਹੋ, ਇਹ ਉਹੀ ਜੇਲ੍ਹ ਆ ਜਿੱਥੇ Mata gujri ji ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਰਾਤ ਲਈ ਕੈਦ ਕਰਕੇ ਰੱਖਿਆ ਸੀ। ਤੇ ਉੱਦਾਂ ਦੇ ਗੇਟ ਲੱਗਿਆ ਹੋਇਆ, ਦੋਨਾਂ ਸਾਈਡ ਤੋਂ ਆਪਾਂ ਆ ਜਾ ਸਕਦੇ ਹਾਂ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ ਤੇ ਆਪਾਂ ਪਹਿਲਾਂ ਮੱਥਾ ਟੇਕ ਲਈਏ। ਅੰਦਰ ਮਹਾਰਾਜ ਦਾ ਪ੍ਰਕਾਸ਼ ਹੋਇਆ ਹੋਇਆ ਜੀ ਤੇ ਇਹ ਜੇਲ੍ਹ ਅੱਜ ਵੀ ਉੱਦਾਂ ਹੀ ਆ। ਤੇ ਆਪਾਂ ਮੱਥਾ ਟੇਕ ਲਈਏ ਪਹਿਲਾਂ। ਹੁਣ ਮੈਂ ਤੁਹਾਨੂੰ ਦੱਸਦਾ ਜੀ Mata gujri ji ਤੇ ਛੋਟੇ ਸਾਹਿਬਜ਼ਾਦੇ ਇਹ ਜੇਲ੍ਹ ਦੇ ਵਿੱਚ ਕਿਵੇਂ ਪਹੁੰਚੇ ਸੀ। ਜਿਹੜਾ ਗੰਗੂ ਦੀ ਗੰਗੂ ਗੁਰੂ ਘਰ ਦੇ ਲੰਗਰ ਦਾ ਸੇਵਾਦਾਰ ਸੀ ਤੇ ਉਹਨੇ ਹੀ ਉਹਦੀ ਜਿਹੜੀ ਨੀਅਤ ਸੀ ਰੁਪਈਆਂ ਦੀ ਭਰੀ ਖੁਰਚੀ ਦੇਖ ਕੇ ਬਦਲ ਗਈ ਤੇ ਉਹਨੇ ਮੋਹਰਾਂ ਛੁਪਾਤੀਆਂ ਤੇ ਸ਼ੋਰ ਪਾਉਣ ਲੱਗ ਗਿਆ ਕਿ ਮੋਹਰਾਂ ਚੋਰੀ ਹੋ ਗਈਆਂ। ਤੇ Mata gujri ji ਨੇ ਕੋਲ ਬੁਲਾਇਆ ਤੇ ਪਾਇਆ ਕਿਹਾ ਕਿ ਭਾਈ ਰੌਲਾ ਨਾ ਪਾ, ਮੋਹਰਾਂ ਇੱਥੇ ਹੀ ਹੋਣਗੀਆਂ, ਘਰੋਂ ਬਾਹਰ ਕੋਈ ਆਇਆ ਤਾਂ ਹੈ ਨਹੀਂ, ਘਰ ਵਿੱਚ ਹੀ ਹੋਣਗੀਆਂ, ਜਾਂ ਗੰਗੂ ਰਾਮ ਤੂੰ ਕਿਤੇ ਰੱਖ ਕੇ ਭੁੱਲ ਗਿਆ ਹੋਵੇਂਗਾ। ਤੇ ਗੰਗੂ ਇਸ ਗੱਲ ਦਾ ਜੀ ਗੁੱਸਾ ਕਰ ਗਿਆ ਤੇ ਉਹਨੇ ਆਪਣੇ ਪਿੰਡ ਦਾ ਚੌਧਰੀ ਨੂੰ ਨਾਲ ਲੈ ਕੇ ਮੋਰਿੰਡੇ ਥਾਣੇ ਕੋਤਵਾਲੀ ਪਹੁੰਚ ਗਿਆ ਤੇ ਉੱਥੇ ਜਾ ਕੇ ਉਹਨੇ ਜਾ ਕੇ ਕਿਹਾ ਕਿ ਮੇਰੇ ਘਰ Guru Gobind singh ji ਦੇ ਬਿਰਧ Mata gujri ji ਤੇ ਉਹਨਾਂ ਦੇ ਦੋਨਾਂ ਦੋਨੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਮੇਰੇ ਘਰ ਬੈਠੇ ਹਨ, ਤੁਸੀਂ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਓ। ਤੇ ਉੱਥੋਂ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਥਾਣੇ ਕੋਤਵਾਲੀ ਜੇਲ੍ਹ ਦੇ ਵਿੱਚ ਲਿਆਂਦਾ ਗਿਆ ਸੀ ਤੇ ਇੱਥੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਇੱਕ ਰਾਤ ਲਈ ਇੱਥੇ ਇਹਨਾਂ ਨੂੰ ਰੱਖਿਆ ਗਿਆ ਸੀ ਜੀ। Mata gujri ji ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨਾ ਤਾਂ ਇੱਥੇ ਕੁਛ ਖਾਣ ਨੂੰ ਦਿੱਤਾ ਗਿਆ ਸੀ ਤੇ ਨਾ ਹੀ ਉਹਨਾਂ ਨੂੰ ਠੰਡ ਤੋਂ ਬਚਣ ਲਈ ਕੋਈ ਕੱਪੜਾ ਦਿੱਤਾ ਗਿਆ ਸੀ। ਤੇ ਇੱਕ ਰਾਤ Mata gujri ji ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਹ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ ਤੇ ਅਗਲੇ ਦਿਨ ਸਵੇਰ ਹੁੰਦੇ ਸਾਰ ਹੀ Mata gujri ji ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਲੈ ਕੇ ਚਲੇ ਗਏ ਸੀ। ਇਹ ਗੇਟ ਦੇ ਆਪਾਂ ਦੋਨਾਂ ਸਾਈਡ ਤੋਂ ਆ ਜਾ ਸਕਦੇ ਹਾਂ।
ਹਾਂਜੀ, ਇੱਧਰ ਉੱਪਰ ਦਰਬਾਰ ਸਾਹਿਬ ਬਣਿਆ ਹੋਇਆ ਤੇ ਆਪਾਂ ਮੱਥਾ ਟੇਕੀਏ ਦਰਬਾਰ ਸਾਹਿਬ 'ਚ ਤੇ ਤੁਹਾਨੂੰ ਵੀ ਦਰਸ਼ਨ ਕਰਾ ਦਈਏ ਨਾਲ। ਹਾਂਜੀ, ਉੱਪਰ ਆ ਗਏ ਆਪਾਂ, ਇੱਥੇ ਦਰਬਾਰ ਸਾਹਿਬ ਬਣੇ ਹੋਏ ਨੇ ਤੇ ਆਪਾਂ ਮੱਥਾ ਟੇਕ ਲਈਏ।
ਵਾਹਿਗੁਰੂ। ਹਾਂਜੀ, ਆਪਾਂ ਅੰਦਰੋਂ ਦ- ਦਰਬਾਰ ਸਾਹਿਬ ਦੇ ਦਰਸ਼ਨ ਕਰ ਲਏ ਤੇ ਆਪਾਂ ਤੁਹਾਨੂੰ ਉਹ ਪੁਰਾਣੀ ਜੇਲ੍ਹ ਵੀ ਜਿਹੜੀ ਉਹ ਦਿਖਾਤੀ ਜੀ। ਤੇ ਉਹੀ ਜੇਲ੍ਹ ਇੱਥੇ ਅੱਜ ਵੀ ਅੰਦਰ ਮੌਜੂਦ ਆ, ਕੋਤਵਾਲੀ ਜੇਲ੍ਹ, ਤੇ ਉਹ ਵੀ ਅੰਦਰ ਮੌਜੂਦ ਆ ਜੀ। ਤੇ ਇਹਦਾ ਸਾਰਾ ਇਤਿਹਾਸ ਵੀ ਇੱਥੇ ਲਿਖਿਆ ਹੋਇਆ, ਮੈਂ ਤੁਹਾਨੂੰ ਇਤਿਹਾਸ ਵੀ ਦਿਖਾ ਦਿੰਦਾ। ਇਹ ਸਾਰਾ ਇਤਿਹਾਸ ਆ ਜੀ। ਹਾਂਜੀ, ਇਹ ਸੀ ਗੁਰਦੁਆਰਾ ਕੋਤਵਾਲੀ ਸਾਹਿਬ, ਜਿਹਦੇ ਆਪਾਂ ਤੁਹਾਨੂੰ ਦਰਸ਼ਨ ਕਰਾਤੇ। ਤੇ ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ Mata gujri ਨੂੰ ਕੈਦ ਕਰਕੇ ਰੱਖਿਆ ਸੀ, ਆਪਾਂ ਤੁਹਾਨੂੰ ਜੇਲ੍ਹ ਦਿਖਾਤੀ ਅੰਦਰ। ਤੇ ਸਫਰੇ ਸ਼ਹਾਦਤ ਦੇ ਵਿੱਚ ਆਪਣਾ ਇੱਥੇ ਤੱਕ ਦਾ ਸਫ਼ਰ ਜਿਹੜਾ ਪੂਰਾ ਹੋ ਗਿਆ ਜੀ। ਹੁਣ ਆਪਾਂ ਇਸ ਤੋਂ ਬਾਅਦ ਚੱਲਾਂਗੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਤੇ ਉੱਥੇ ਤੁਹਾਨੂੰ ਸਾਰਾ ਠੰਡਾ ਬੁਰਜ ਸਭ ਕੁਛ ਤੁਹਾਨੂੰ ਉੱਥੇ ਦਿਖਾਵਾਂਗੇ ਜੀ। ਤੇ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ, ਤੇ ਮਿਲਾਂਗੇ ਹੋਰ ਨਵੀਂ ਵੀਡੀਓ 'ਚ। ਧੰਨਵਾਦ ਜੀ।